ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੀਐਮ ਭਗਵੰਤ ਮਾਨ ਤੱਕ ਭਾਈ Amritpal Singh ਦੀ ਰਿਹਾਈ ਦੇ ਚਰਚੇ ਹੋ ਚੁੱਕੇ ਨੇ, ਬਹੁਤ ਵੱਡੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਿਹਾ। ਇੱਕ ਪਾਸੇ ਕਿਸਾਨਾਂ ਦੇ ਨਾਲ ਪੂਰੀ ਤਰ੍ਹਾਂ ਯਾਨੀ ਸਿੰਗ ਫਸ ਗਏ ਨੇ ਸੀਐਮ ਮਾਨ ਦੇ। ਇੱਕ ਪਾਸੇ ਉਹਨਾਂ ਨੇ ਮੀਟਿੰਗ ਛੱਡ ਕੇ ਭੱਜੇ ਸੀ ਔਰ ਉਸ ਤੋਂ ਬਾਅਦ ਇੱਕ ਹੋਰ ਬਿਆਨ ਆ ਜਾਂਦਾ ਜਿਹਦੇ ਨਾਲ ਪੂਰੇ ਪੰਜਾਬ ਦੇ ਵਿੱਚ ਤਰਥੱਲੀ ਮੱਚ ਗਈ ਹੈ। ਕਿਸਾਨੀ ਨੂੰ ਲੈ ਕੇ ਬਹੁਤ ਵੱਡਾ ਬਿਆਨ ਦੇ ਦਿੱਤਾ ਸੀਐਮ ਭਗਵੰਤ ਮਾਨ ਨੇ। ਔਰ ਤੀਸਰੀ ਖਬਰ ਜਿਹੜੀ ਹੋਰ ਜੁੜ ਜਾਂਦੀ ਹੈ, ਮੈਂ ਅਕਸਰ ਤੁਹਾਨੂੰ ਕਹਿੰਦਾ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ Amritpal Singh ਦੀ ਰਿਹਾਈ ਦਾ ਬਹੁਤ ਵੱਡਾ ਮਾਮਲਾ ਜਿਹੜਾ ਸਾਹਮਣੇ ਆਇਆ, ਕਿਉਂਕਿ ਉਹ ਚਿੰਤਤ ਸੀ Amritpal Singh ਦੀ ਰਿਹਾਈ ਤੋਂ ਕਿ Amritpal Singh ਦੀ ਰਿਹਾਈ ਦਾ ਜਿਹੜੀ ਹੁਣ ਤਰੀਕ ਰੱਖੀ ਗਈ ਹੈ ਉਹਦੇ ਤੇ ਫੈਸਲਾ ਆ ਗਿਆ, ਫਿਕਸ ਹੋ ਗਈ ਹੈ ਡੇਟ ਕਿ Amritpal Singh ਇਸ ਡੇਟ ਨੂੰ ਬਾਹਰ ਆ ਜਾਣੇ ਨੇ। ਤਾਂ ਉਸ ਦੇ ਉੱਤੇ ਕੀ ਰਿਐਕਸ਼ਨ ਹੈ ਹੁਣ ਪੰਜਾਬ ਦੇ ਮੁੱਖ ਮੰਤਰੀ ਦਾ ਔਰ ਸੀਐਮ ਮਾਨ ਤੱਕ ਇਹ ਗੱਲ ਕਿਵੇਂ ਪਹੁੰਚਦੀ ਹੈ, ਪੂਰੀ ਖਬਰ ਤੁਹਾਡੇ ਸਾਹਮਣੇ ਧਰੂੰਗਾ। ਔਰ ਕਿਸਾਨੀ ਨੂੰ ਲੈ ਕੇ ਤਾਂ ਉਹਨਾਂ ਦੇ ਨਾਲ ਸਿੰਗ ਹੀ ਫਸ ਗਏ ਨੇ। ਕਿਸਾਨੀ ਨੂੰ ਲੈ ਕੇ ਸੀਐਮ ਮਾਨ ਨੇ ਕੀ ਕਿਹਾ, ਪੂਰੀ ਖਬਰ ਸੁਣਾਉਂਗਾ, ਪੂਰਾ ਤੁਹਾਡੇ ਸਾਹਮਣੇ ਸੱਚ ਧਰਨ ਜਾ ਰਿਹਾ। ਪੰਜਾਬ ਦੇ ਵਿੱਚ ਹਰ ਪਾਸੇ ਹੀ ਚਰਚਾ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਨਸ਼ੇ ਤਸਕਰਾਂ ਦੇ ਘਰ ਢਾਉਣ ਤੇ ਲੱਗੀ ਹੈ ਮਾਨ ਸਰਕਾਰ ਇੱਕ ਪਾਸੇ, ਔਰ ਦੂਜੇ ਪਾਸੇ ਕਿਸਾਨਾਂ ਨੂੰ ਘੇਰੀ ਖੜੀ ਹੈ। ਕਿਵੇਂ ਘੇਰੀ ਖੜੀ ਹੈ, ਆਜੋ ਤੁਹਾਨੂੰ ਦਿਖਾਈਏ। ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਬਹੁਤ ਵੱਡੀ ਬਹਿਸਬਾਜ਼ੀ ਹੋ ਗਈ ਹੈ ਕਿਸਾਨ ਜਥੇਬੰਦੀਆਂ ਦੀ, ਕਿਸਾਨਾਂ ਦੀ, ਔਰ ਸੀਐਮ ਮਾਨ ਬਿਲਕੁਲ ਉਲਟ ਚੱਲ ਚੁੱਕੇ ਨੇ ਕਿਸਾਨਾਂ ਦੇ ਕਿ ਇਹ ਨਜਾਇਜ਼ ਜਿਹੜੇ ਧਰਨੇ ਲਾਉਂਦੇ ਨੇ, ਸਾਡੇ ਹਾਈਵੇ ਰੋਕਦੇ ਨੇ। ਬਹੁਤ ਵੱਡੀ ਗੱਲ ਕਹੀ ਹੈ, ਸੁਣੋ ਧਿਆਨ ਦੇ ਨਾਲ।
ਦਿਨ ਵੱਧ ਲੱਗਣਗੇ। ਮਤਲਬ ਆਹ ਸਾਡੀ ਇੰਟਰਨੈਸ਼ਨਲ ਇਮੇਜ ਬਣ ਰਹੀ ਹੈ, ਸੜਕਾਂ ਰੋਕੀ ਬੈਠੇ ਜੀ ਅਸੀਂ, ਸੜਕ ਤੇ ਬਹਿ ਗਏ, ਇਹ ਕੋਈ ਗੱਲ ਹੈ?
ਪਰ ਉਹ ਕਹਿੰਦੇ ਨਾਰਾਜ਼ ਹੋ ਗਏ ਕੱਲ ਸੀਐਮ ਸਾਹਿਬ।
ਹੋਈ ਜਾਣ ਜੀ, ਹੋਈ ਜਾਣ ਨਾਰਾਜ਼। ਕੌਣ, ਮੈਂ ਹੋ ਗਿਆ ਨਾਰਾਜ਼?
ਹਾਂ, ਕਹਿੰਦੇ ਵੀ
ਮੈਂ ਤਾਂ ਪਬਲਿਕ ਵਾਸਤੇ ਨਾਰਾਜ਼ ਹੋਊਂਗਾ, ਮੈਂ ਮੈਂ ਆਪਦੇ ਵਾਸਤੇ ਕਦੇ ਨਾਰਾਜ਼ ਨਹੀਂ ਹੁੰਦਾ। ਮੈਂ ਕਿਹਾ ਪਬਲਿਕ ਵਾਸਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਨਾ ਤੰਗ ਕਰੋ ਲੋਕਾਂ ਨੂੰ। ਰੋਜ਼ ਬਹਿ ਜਾਂਦੇ ਹੋ ਕਦੇ ਟਰੱਕ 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 ਕੌਣ ਚਲਾਉਂਦੇ ਨੇ? ਕਿਸਾਨਾਂ ਦੇ ਮੁੰਡੇ ਚਲਾਉਂਦੇ ਨੇ, ਫਿਰ ਟਰੱਕ ਕਿਹਦੇ ਰੁਕਦੇ ਆ? ਰੇਲਾਂ ਰੁਕਦੀਆਂ ਜੀ। ਫਿਰ ਬਾਅਦ ਚ ਕਹਿੰਦੇ ਜੀ ਬੰਦਾ ਜਾ ਰਿਹਾ। ਮੇਰੀ ਨਰਮਾਈ ਨੂੰ ਇਹ ਨਾ ਸਮਝਿਆ ਜਾਵੇ ਕਿ ਮਤਲਬ ਮੈਂ ਐਕਸ਼ਨ ਨਹੀਂ ਲੈ ਸਕਦਾ।
ਕਿਸਾਨ ਕਹਿੰਦੇ ਡਿਟੇਨ ਕੀਤਾ ਜਾ ਰਿਹਾ ਹੈ।
ਕਰਾਂਗੇ ਜੀ, ਕਰਾਂਗੇ, ਪਰ ਪੰਜਾਬ ਚੱਲੂਗਾ। ਇੱਥੇ ਇੱਥੇ ਸਾਢੇ ਤਿੰਨ ਕਰੋੜ ਬੰਦੇ ਦਾ ਕਸਟੋਡੀਅਨ ਆ ਮੈਂ, ਮੈਨੂੰ ਸਾਰਿਆਂ ਨੂੰ ਦੇਖਣਾ ਪੈਣਾ।
ਜੀ ਸਰ।
ਮੈਂ ਕਿਹਾ ਜੀ ਪਰਸੋਂ ਵਾਲੇ ਮੋਰਚੇ ਦਾ ਕੀ ਬਣੂਗਾ? ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ। ਮੈਂ ਕਿਹਾ ਫਿਰ ਢਾਈ ਘੰਟੇ ਮੈਨੂੰ ਕਾਹਦੇ ਵਾਸਤੇ ਬਿਠਾਇਆ ਇੱਥੇ? ਮੇਰੇ ਨਾਲੇ ਮੰਗਾਂ ਤਾਂ ਮੇਰੇ ਨਾਲ ਸੰਬੰਧਿਤ ਹੀ ਹੈ ਨਹੀਂ, ਸਾਰੀਆਂ ਸੈਂਟਰ ਨਾਲ ਨੇ। ਮੋਰਚਾ ਜਾਰੀ ਰਹੂਗਾ, ਪਰ ਤੁਹਾਡੇ ਨਾਲ ਗੱਲ ਕਰ ਲਾਂਗੇ ਢਾਈ ਘੰਟੇ, ਤਿੰਨ ਘੰਟੇ, ਚਾਰ ਘੰਟੇ, ਹਨਾ? ਇਹ ਕੋਈ ਗੱਲ ਹੈ? ਇਹ ਕੋਈ ਬੰਦੇ ਵਾਲੀ ਗੱਲ?
ਸਰਕਾਰ ਨੂੰ ਉੱਠ ਕੇ ਚਲੇ ਗਏ ਜੀ।
ਮੈਂ ਕੀ ਮੈਂ ਉੱਠ ਕੇ ਆਇਆ ਜੀ, ਹਾਂਜੀ।
ਇਹੀ ਗੱਲ ਕਹਿੰਦੇ।
ਮੈਂ ਇਹ ਕਹਿ ਕੇ ਆਇਆ ਕਿ ਜੇ ਤੁ- ਤੁਹਾਨੂੰ ਇਹ ਲੱਗਦਾ ਹੈ ਕਿ ਆਹ ਮੀਟਿੰਗ ਜਿਹੜੀ ਹੈ ਮੈਂ ਡਰ ਕੇ ਦਿੱਤੀ ਹੈ, ਉਹ ਕਹਿੰਦੇ ਜੇ ਜੇ ਅਸੀਂ ਮੋਰਚੇ ਮੋਰਚੇ ਦਾ ਐਲਾਨ ਨਾ ਕਰਦੇ ਤਾਂ ਤੁਸੀਂ ਸਾਨੂੰ ਮੀਟਿੰਗ ਨਹੀਂ ਦੇਣੀ ਸੀ।
ਮੈਂ ਕਿਹਾ ਮੈਂ ਡਰ ਕੇ ਮੀਟਿੰਗ ਨਹੀਂ ਦਿੱਤੀ। ਮੈਂ ਉਦੋਂ ਪਹਿਲਾਂ ਬਿਨਾਂ ਮੋਰਚਾ ਤੋਂ ਵੀ ਤੁਹਾਨੂੰ ਮਿਲਦਾ ਰਿਹਾ। ਮੈਂ ਤੁਹਾਡਾ ਮਿੱਤਰ ਕੀੜਾ, ਮੈਂ ਆਪ ਕਿਸਾਨੀ ਨੂੰ ਸੰਬੰਧ ਰੱਖਦਾ। ਤੁਹਾਡੇ ਤੋਂ ਸ਼ਾਇਦ ਘੱਟ ਖੇਤ ਗਏ ਹੋਣੇ, ਮੈਂ ਜ਼ਿਆਦਾ ਖੇਤ ਜਾਂਦਾ।
ਬਹੁਤ ਵੱਡੀ ਗੱਲ ਜਿਹੜੀ ਕਿ ਸੀਐਮ ਭਗਵੰਤ ਮਾਨ ਵੱਲੋਂ ਕਹੀ ਗਈ ਹੈ ਕਿ ਮੈਂ ਤੁਹਾਡੇ ਤੋਂ ਡਰਦਾ ਨਹੀਂ ਹੈਗਾ, ਤਾਂ ਤੁਹਾਡੇ ਨਾਲੋਂ ਜ਼ਿਆਦਾ ਖੇਤ ਮੈਂ ਜਾਣਾ। ਸੀਐਮ ਮਾਨ ਦਾ ਬਹੁਤ ਵੱਡਾ ਬਿਆਨ ਆ ਜਾਂਦਾ ਸਾਰੇ ਹੀ ਪੰਜਾਬ ਦੇ ਕਿਸਾਨਾਂ ਨੇਤਾ ਦੇ ਉੱਤੇ। ਜਿੰਨੇ ਵੀ ਕਿਸਾਨ ਨੇਤਾ ਨੇ, ਉਹਨਾਂ ਨੂੰ ਸਾਰਿਆਂ ਨੂੰ ਇੱਕ ਵਾਰ ਯਾਨੀ ਨਜ਼ਰਬੰਦ ਕਰਵਾਇਆ ਗਿਆ ਸੀਐਮ ਮਾਨ ਦੁਆਰਾ। ਔਰ ਦੂਸਰੇ ਪਾਸੇ ਉਹਨਾਂ ਨੇ ਇੱਕ ਬਹੁਤ ਵੱਡੀ ਗੱਲ ਜਿਹੜੀ ਕਹੀ ਹੈ ਕਿ ਕਦੇ ਕਿਸਾਨ ਕਹਿੰਦੇ ਅਸੀਂ ਰੇਲਾਂ ਰੋਕਣੀਆਂ ਨੇ, ਕਦੇ ਕਹਿੰਦੇ ਨੇ ਹਾਈਵੇ ਰੋਕਣਾ। ਬਹੁਤ ਯਾਨੀ ਪੰਜਾਬ ਦੀ ਕਿਸਾਨੀ ਦੇ ਉਲਟ ਚੱਲ ਚੁੱਕੇ ਸੀਐਮ ਮਾਨ। ਔਰ ਦੂਜੇ ਪਾਸੇ ਆ ਜਾਓ, ਪੰਜਾਬ ਦੇ ਮੁੱਖ ਮੰਤਰੀ ਤੱਕ ਭਾਈ ਅੰਮ੍ਰਿਤਪਾਲ ਸਿੰਘ ਦੀ ਖਬਰ ਕਿਵੇਂ ਜਾਂਦੀ ਹੈ? ਦੇਖੋ, ਪੰਜਾਬ ਦੇ ਮੁੱਖ ਮੰਤਰੀ ਨੂੰ ਇਹੀ ਡਰ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਕਿਤੇ ਆਉਣ ਵਾਲੇ ਸਤਾਈ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨਾ ਬਣ ਜੇ। ਇਸ ਕਰਕੇ ਭਗਵੰਤ ਮਾਨ ਨੇ ਨਿਰਾਪੁਰਾ ਯਾਨੀ ਕਿਸਾਨਾਂ ਦੇ ਉੱਤੇ ਦਾਅਵਾ ਬੋਲ ਦਿੱਤਾ। ਉਹਨੂੰ ਡਰ ਲੱਗਦਾ ਕਿ ਪੰਜਾਬ ਦੇ ਲੋਕ ਆ ਜਿਹੜੇ ਬਾਕੀ ਵਰਗਾਂ ਦੇ, ਐਸੇ ਕਰਕੇ ਉਹਨੇ ਕਿਹਾ ਕਿ ਮੈਂ ਸਾਢੇ ਤਿੰਨ ਕਰੋੜ ਲੋਕਾਂ ਦਾ ਯਾਨੀ ਮੁੱਖ ਮੰਤਰੀ ਆ, ਮੈਂ ਇਕੱਲੇ ਕਿਸਾਨਾਂ ਦਾ ਮੁੱਖ ਮੰਤਰੀ ਨਹੀਂ ਹੈਗਾ। ਇਹ ਕਿੱਥੇ ਭਟਕਾਈ ਹੈ ਗੱਲ ਕਿ ਲੋਕਾਂ ਦਾ ਧਿਆਨ ਭਟਕਾਉਣ ਦਾ ਕੰਮ ਕਿਵੇਂ ਕੀਤਾ ਕਿ ਜਿਹੜੇ ਹੋਰ ਲੋਕ ਨੇ ਉਹ ਕਿਸਾਨਾਂ ਦੇ ਵਿਰੁੱਧ ਹੋ ਜਾਣ। ਔਰ ਦੂਜੀ ਗੱਲ, ਮੇਰੀ ਆਉਣ ਵਾਲੇ ਟਾਈਮ ਦੇ ਵਿੱਚ ਸੱਤਾ ਕਾਇਮ ਰਵੇ ਔਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੈਂ ਆਉਣ ਵਾਲੇ ਟਾਈਮ ਦੇ ਵਿੱਚ ਮਾਤ ਦੇ ਪਾਵਾਂ। ਪਰ ਕਿਤੇ ਨਾ ਕਿਤੇ ਪੰਜਾਬ ਦੇ ਅੰਦਰ ਅੰਮ੍ਰਿਤਪਾਲ ਸਿੰਘ ਦਾ ਬੋਲਬਾਲਾ ਬਹੁਤ ਵੱਡਾ ਹੋ ਚੁੱਕਿਆ, ਬਹੁਤ ਵੱਡਾ ਰੁਤਬਾ ਹੋ ਗਿਆ ਕਿ ਆਮ ਆਦਮੀ ਪਾਰਟੀ ਨੂੰ ਮਾਤ ਦੇਣ ਵਾਸਤੇ ਚਾਲੀ ਲੱਖ ਬੰਦੇ ਦਾ ਇੰਤਜ਼ਾਮ ਹੋ ਗਿਆ। ਕਿਵੇਂ ਹੋ ਗਿਆ? ਆਉਣ ਵਾਲੇ ਜੂਨ ਮਹੀਨੇ ਤੱਕ, ਮੈਂ ਅਕਸਰ ਤੁਹਾਨੂੰ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਦੱਸਿਆ, ਆਉਣ ਵਾਲੇ ਜੂਨ ਮਹੀਨੇ ਤੱਕ ਅੰਮ੍ਰਿਤਪਾਲ ਸਿੰਘ ਦੇ ਨਾਲ ਚਾਲੀ ਲੱਖ ਬੰਦਾ ਜੁੜ ਚੁੱਕਿਆ ਹੋਊਗਾ, ਕਿਉਂਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਮੈਂਬਰਸ਼ਿਪ ਦੇ ਨਾਲ ਲੋਕ ਜੁੜ ਰਹੇ ਨੇ। ਤਾਂ ਹੁਣ ਵੇਖਣ ਵਾਲੀ ਗੱਲ ਇਹ ਹੈ ਵੀ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਉਸ ਸੂਰਵੀਰ ਯੋਧੇ ਨੂੰ ਬਾਹਰ ਆਉਣ ਤੋਂ ਕਿਵੇਂ ਰੋਕ ਸਕਦਾ, ਕਿਉਂਕਿ ਰਿਹਾਈ ਹੋਣ ਜਾ ਰਹੀ ਹੈ। ਦਸ ਮਾਰਚ ਨੂੰ ਅੰਮ੍ਰਿਤਪਾਲ ਸਿੰਘ ਬਾਹਰ ਆਉਣ ਜਾ ਰਹੇ ਨੇ। ਬਹੁਤ ਵੱਡੀ ਖੁਸ਼ਖਬਰੀ ਹੈ ਪੰਜਾਬ ਦੇ ਉਹਨਾਂ ਲੋਕਾਂ ਦੇ ਲਈ। ਮੈਂ ਅਕਸਰ ਇਸ ਮੁੱਦੇ ਤੇ ਹੀ ਕੰਮ ਕਰ ਰਿਹਾ, ਕਿਉਂਕਿ ਹਰ ਵਕਤ ਮੇਰੀ ਨਿਗਾਹ ਇਹਨਾਂ ਖਬਰਾਂ ਦੇ ਉੱਤੇ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਆਪਣੇ ਲਈ, ਆਪਣੇ ਲੋਕਾਂ ਦੇ ਲਈ ਕੀ ਕੀਤਾ, ਇਹ ਸਭ ਤੁਹਾਨੂੰ ਪਤਾ। ਔਰ ਉਹ ਹੁਣ ਕਿਸਾਨਾਂ ਦੇ ਨਾਲ ਅੜ ਗਏ ਨੇ, ਵੱਡੇ ਪੱਧਰ ਤੇ ਅੜ ਗਏ ਨੇ। ਨਾ ਤਾਂ ਉਹਨਾਂ ਨੂੰ ਦਿੱਲੀ ਵੱਲ ਕੂਚ ਹੋਣ ਦਿੱਤਾ ਜਾਂਦਾ, ਨਾ ਚੰਡੀਗੜ੍ਹ ਜਾਣ ਦਿੱਤਾ ਜਾਂਦਾ। ਔਰ ਦੂਸਰੇ ਪਾਸੇ ਹੁਣ ਅੰਮ੍ਰਿਤਪਾਲ ਨੂੰ ਲੈ ਕੇ ਤਾਂ ਬੇਹੱਦ ਜ਼ਿਆਦਾ ਡਰ ਚੁੱਕਿਆ ਸਾਡਾ ਮੁੱਖ ਮੰਤਰੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਅੰਮ੍ਰਿਤਪਾਲ ਸਿੰਘ ਬਣਨਗੇ। ਤਾਂ ਠੀਕ ਆ ਪੰਜਾਬੀਓ, ਜਿੰਨੇ ਵੀ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।